ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਮੋਟੀਵੇਸ਼ਨ ਸਾਖੀ ਲੈ ਕੇ ਹਾਜ਼ਰ ਹਾਂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ। ਇਹ ਸਾਖੀ ਸੁਣ ਕੇ ਤੁਹਾਡਾ ਗੁਰੂ ਪ੍ਰਤੀ ਹੋਰ ਵਿਸ਼ਵਾਸ ਵੱਧ ਜਾਵੇਗਾ। ਸੋ ਇਸ ਸਾਖੀ ਨੂੰ ਬੜੇ ਹੀ ਪਿਆਰ ਨਾਲ ਤੇ ਐਂਡ ਤੱਕ ਪੂਰੀ ਸਰਵਣ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਦਿੱਲੀ ਤੋਂ ਔਰੰਗਜ਼ੇਬ ਦੀ ਇੱਕ ਚਿੱਠੀ ਆਈ। ਉਸ ਚਿੱਠੀ ਵਿੱਚ ਲਿਖਿਆ ਸੀ ਕਿ ਤੁਸੀਂ ਦਿੱਲੀ ਆਓ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਪਰ ਸਤਿਗੁਰੂ ਜੀ ਨੇ ਉਸ ਚਿੱਠੀ ਦਾ ਜਵਾਬ ਦਿੱਤਾ, ਅਸੀਂ ਤੁਹਾਨੂੰ ਨਹੀਂ ਮਿਲਣਾ ਚਾਹੁੰਦੇ। ਫਿਰ ਔਰੰਗਜ਼ੇਬ ਨੇ ਰਾਜਾ ਜੈ ਸਿੰਘ ਦੀ ਡਿਊਟੀ ਲਾਈ ਕਿ ਤੁਸੀਂ ਗੁਰੂ ਜੀ ਨੂੰ ਦਿੱਲੀ ਲੈ ਕੇ ਆਓ। ਉਹਨਾਂ ਨੇ ਤਾਂ ਸਾਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ, ਪਰ ਸੰਗਤਾਂ ਨੂੰ ਮਿਲਣ ਤੋਂ ਇਨਕਾਰ ਨਹੀਂ ਕਰਨਗੇ। ਰਾਜਾ ਜੈ ਸਿੰਘ ਨੇ ਗੁਰੂ ਜੀ ਨੂੰ ਸੱਦਾ ਪੱਤਰ ਭੇਜਿਆ ਕਿ ਦਿੱਲੀ ਦੀਆਂ ਸੰਗਤਾਂ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੀਆਂ ਹਨ, ਤਾਂ ਸਤਿਗੁਰੂ ਜੀ ਨੇ ਸੱਦਾ ਪ੍ਰਵਾਨ ਕਰ ਲਿਆ। ਦਿੱਲੀ ਜਾਣ ਲਈ ਤਿਆਰ ਹੋ ਗਏ। ਕੁਝ ਸੰਗਤਾਂ ਵੀ ਨਾਲ ਤਿਆਰ ਹੋ ਗਈਆਂ। ਰਸਤੇ ਵਿੱਚ ਹਰ ਜਗ੍ਹਾ ਗੁਰੂ ਜੀ ਦਾ ਨਿੱਘਾ ਸਵਾਗਤ ਹੋਇਆ। ਜਦੋਂ ਅੰਬਾਲੇ ਕੋਲ ਪੰਜੋਖਰਾ ਪਿੰਡ ਵਿੱਚ ਪਹੁੰਚੇ ਤਾਂ ਉਸ ਪਿੰਡ ਦਾ ਵੱਡਾ ਪੰਡਤ ਲਾਲ ਚੰਦ ਵੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ। ਪਰ ਇੰਨੀ ਛੋਟੀ ਉਮਰ ਦੇ ਗੁਰੂ ਜੀ ਨੂੰ ਦੇਖ ਕੇ ਸ਼ੰਕੇ ਵਿੱਚ ਪੈ ਗਿਆ ਤੇ ਬੋਲਿਆ, ਆਪ ਜੀ ਦਾ ਨਾਮ ਹਰ ਤੇ ਕ੍ਰਿਸ਼ਨ ਦੋ ਭਗਵਾਨਾਂ ਦੇ ਨਾਮਾਂ ਨੂੰ ਮਿਲਾ ਕੇ ਰੱਖਿਆ ਹੈ, ਪਰ ਕੀ ਆਪ ਜੀ ਗੀਤਾ ਦੇ ਅਰਥ ਕਰ ਸਕਦੇ ਹੋ? ਗੁਰੂ ਜੀ ਮੁਸਕਰਾਏ ਤੇ ਕਿਹਾ, ਪੰਡਤ ਜੀ, ਆਪ ਕਿਸੇ ਵੀ ਅਨਪੜ੍ਹ ਬੰਦੇ ਨੂੰ ਲਿਆਓ, ਅਸੀਂ ਉਸ ਕੋਲੋਂ ਅਰਥ ਕਰਵਾ ਦੇਵਾਂਗੇ। ਪੰਡਤ ਜੀ ਪਿੰਡ ਵਿੱਚ ਗਏ ਤੇ ਇੱਕ ਛੱਜੂ ਝਿਊਰ ਨੂੰ, ਜੋ ਗੂੰਗਾ ਸੀ, ਉਸ ਨੂੰ ਫੜ ਲਿਆਇਆ। ਗੁਰੂ ਜੀ ਨੇ ਸੋਟੀ ਉਸ ਛੱਜੂ ਝਿਊਰ ਦੇ ਸਿਰ ਉੱਤੇ ਰੱਖੀ, ਆਖਿਆ, ਛੱਜੂ ਗੀਤਾ ਦੇ ਅਰਥ ਕਰਕੇ ਸੁਣਾ। ਛੱਜੂ ਜੋ ਗੂੰਗਾ ਸੀ ਫਟਾਫਟ ਗੀਤਾ ਦੇ ਅਰਥ ਕਰਨ ਲੱਗ ਪਿਆ। ਸਾਰੇ ਹੈਰਾਨ ਹੋ ਕੇ ਦੇਖ ਰਹੇ ਸਨ, ਜੋ ਸਾਰੀ ਉਮਰ ਬੋਲਿਆ ਨਹੀਂ, ਬਿਲਕੁਲ ਅਨਪੜ੍ਹ ਬੰਦਾ ਗੀਤਾ ਦੇ ਅਰਥ ਕਰਨ ਲੱਗ ਪਿਆ ਹੈ। ਪੰਡਤ ਲਾਲ ਚੰਦ ਵੀ ਬਹੁਤ ਹੈਰਾਨ ਹੋਇਆ। ਆਖਰ ਗੁਰੂ ਜੀ ਦੇ ਚਰਨੀ ਢਹਿ ਪਿਆ, ਮਾਫੀਆਂ ਮੰਗੀਆਂ ਕਿ ਮੈਂ ਆਪ ਜੀ ਦੇ ਉੱਪਰ ਸ਼ੰਕਾ ਕੀਤੀ। ਫਿਰ ਗੁਰੂ ਜੀ ਦਿੱਲੀ ਪਹੁੰਚੇ ਤੇ ਰਾਜਾ ਜੈ ਸਿੰਘ ਨੇ ਆਪਣੇ ਬੰਗਲੇ ਵਿੱਚ ਠਹਿਰਾਇਆ।
ਔਰੰਗਜ਼ੇਬ ਨੂੰ ਮਿਲਣ ਤੋਂ ਪਹਿਲਾਂ ਹੀ ਇਨਕਾਰ ਕਰ ਦਿੱਤਾ ਸੀ ਕਿ ਔਰੰਗਜ਼ੇਬ ਗੁਰੂ ਘਰ ਦਾ ਦੋਖੀ ਹੈ, ਇਸ ਕਰਕੇ ਅਸੀਂ ਉਸ ਦੇ ਮੱਥੇ ਨਹੀਂ ਲੱਗਣਾ ਚਾਹੁੰਦੇ। ਉਹਨਾਂ ਦਿਨਾਂ ਵਿੱਚ ਦਿੱਲੀ ਅੰਦਰ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ। ਸੈਂਕੜੇ ਜੀਵ ਰੋਜ਼ ਮਰ ਰਹੇ ਸਨ। ਸੋ ਗੁਰੂ ਜੀ ਦੇ ਦਰਸ਼ਨਾਂ ਨੂੰ ਕਾਫੀ ਸੰਗਤ ਆਉਣੀ ਸ਼ੁਰੂ ਹੋ ਗਈ। ਸਾਰਿਆਂ ਦੀ ਇੱਕੋ ਹੀ ਮੰਗ ਸੀ ਕਿ ਇਸ ਬਿਮਾਰੀ ਤੋਂ ਬਚਾਓ। ਇੱਕ ਸੇਵਕ ਨੇ ਕਿਹਾ, ਗੁਰੂ ਜੀ ਦੇ ਚਰਨ ਧੋ ਕੇ ਚਰਨਾ ਅੰਮ੍ਰਿਤ ਪੀਓ, ਸਭ ਕੁਝ ਠੀਕ ਹੋ ਜਾਊ। ਸੋ ਇੱਕ ਥੜਾ ਤੇ ਇੱਕ ਚੁਬੱਚਾ ਬਣਾ ਦਿੱਤਾ ਗਿਆ। ਗੁਰੂ ਜੀ ਨੂੰ ਥੜੇ ਤੇ ਬਿਠਾ ਕੇ ਚੁਬੱਚੇ ਵਿੱਚ ਪਾਣੀ ਪਾ ਕੇ ਗੁਰੂ ਜੀ ਦੇ ਚਰਨ ਧੋਤੇ। ਸੰਗਤਾਂ ਨੇ ਚਰਨਾ ਅੰਮ੍ਰਿਤ ਪੀਣਾ ਸ਼ੁਰੂ ਕੀਤਾ। ਜਿਸ ਨੇ ਵੀ ਚਰਨਾ ਅੰਮ੍ਰਿਤ ਪੀਤਾ, ਉਹ ਅਰੋਗ ਹੋ ਗਿਆ। ਕੁਝ ਦਿਨਾਂ ਵਿੱਚ ਹੀ ਪੂਰੀ ਦਿੱਲੀ ਵਿੱਚੋਂ ਬਿਮਾਰੀ ਖਤਮ ਹੋ ਗਈ। ਪਰ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਸਰੀਰ ਤੇ ਚੇਚਕ ਦੇ ਦਾਣੇ ਦਿਸਣ ਲੱਗ ਪਏ। ਸੇਵਕਾਂ ਨੇ ਪੁੱਛਿਆ, ਸਤਿਗੁਰੂ ਜੀ, ਆਪ ਨੇ ਤਾਂ ਸਾਰੀ ਦਿੱਲੀ ਦੀ ਬਿਮਾਰੀ ਠੀਕ ਕੀਤੀ ਹੈ, ਪਰ ਇਹ ਹੁਣ ਆਪ ਜੀ ਨੂੰ ਸਾਨੂੰ ਕੁਝ ਸਮਝ ਨਹੀਂ ਆਈ। ਫਿਰ ਗੁਰੂ ਜੀ ਨੇ ਦੱਸਿਆ ਕਿ ਅਸੀਂ ਕਿਸੇ ਨੂੰ ਠੀਕ ਨਹੀਂ ਕੀਤਾ, ਅਸੀਂ ਤਾਂ ਸੰਗਤਾਂ ਦਾ ਵਿਸ਼ਵਾਸ ਦੇਖ ਕੇ ਰਾਤ ਨੂੰ ਉਸ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ, ਹੇ ਪਰਮਾਤਮਾ, ਸੰਗਤਾਂ ਨੇ ਤੇਰਾ ਬੱਚਾ ਜਾਣ ਕੇ ਮੇਰੇ ਤੇ ਵਿਸ਼ਵਾਸ ਕੀਤਾ ਹੈ, ਸੋ ਆਪ ਮੈਨੂੰ ਇਹਨਾਂ ਸਾਰਿਆਂ ਦੀ ਬਿਮਾਰੀ ਦੇ ਦਿਓ, ਇਹਨਾਂ ਨੂੰ ਠੀਕ ਕਰ ਦਿਓ। ਸੋ ਪਰਮਾਤਮਾ ਨੇ ਮੇਰੀ ਬੇਨਤੀ ਸਵੀਕਾਰ ਕਰ ਲਈ। ਸੋ ਇਹ ਬਿਮਾਰੀ ਤਾਂ ਮੈਂ ਆਪ ਮੰਗ ਕੇ ਲਈ ਹੈ। ਸੋ ਹੁਣ ਮੈਨੂੰ ਤੁਸੀਂ ਬਾਹਰ ਖੁੱਲੀ ਜਗ੍ਹਾ ਖੇਤਾਂ ਵਿੱਚ ਲੈ ਚੱਲੋ। ਸੋ ਸੰਗਤਾਂ ਨੇ ਸਤਿਗੁਰੂ ਜੀ ਨੂੰ ਖੁੱਲੀ ਜਗ੍ਹਾ ਖੇਤਾਂ ਵਿੱਚ ਲੈ ਗਏ। ਉੱਥੇ ਹੀ ਸਤਿਗੁਰੂ ਜੀ ਜੋਤੀ ਜੋਤ ਸਮਾ ਗਏ। ਉਸ ਜਗ੍ਹਾ ਅੱਜ ਕੱਲ੍ਹ ਬਾਲਾ ਸਾਹਿਬ ਗੁਰਦੁਆਰਾ ਹੈ ਤੇ ਜੈ ਸਿੰਘ ਦਾ ਬੰਗਲਾ ਅੱਜ ਕੱਲ੍ਹ ਗੁਰਦੁਆਰਾ ਬੰਗਲਾ ਸਾਹਿਬ ਹੈ। ਸਾਧ ਸੰਗਤ ਜੀ, ਸੈਂਕੜੇ ਸਾਖੀਆਂ ਹਨ। ਗੁਰੂ ਆਪਣੇ ਸਿੱਖਾਂ ਦੇ ਦੁੱਖ ਆਪਣੇ ਸਰੀਰ ਤੇ ਲੈ ਕੇ ਆਪਣੇ ਸਿੱਖਾਂ ਨੂੰ ਸੁੱਖ ਦਿੰਦੇ ਹਨ, ਪਰ ਅਸੀਂ ਤਾਂ ਗੁਰੂ ਦੇ ਸਿੱਖ ਬਣਨ ਨੂੰ ਵੀ ਤਿਆਰ ਨਹੀਂ ਹਾਂ। ਗੁਰੂ ਕਹਿੰਦਾ ਹੈ ਕੇਸ ਮੇਰੀ ਨਿਸ਼ਾਨੀ ਹੈ, ਪਰ ਅਸੀਂ ਕੇਸਾਂ ਦੀ ਸੰਭਾਲ ਨਹੀਂ ਕਰਦੇ।
ਗੁਰੂ ਕਹਿੰਦਾ ਹੈ, ਜੀਵ ਹੱਤਿਆ ਨਹੀਂ ਕਰਨੀ, ਪਰ ਅਸੀਂ ਹੱਤਿਆ ਹੀ ਨਹੀਂ ਕਰਦੇ, ਸਗੋਂ ਜੀਵਾਂ ਨੂੰ ਹੀ ਖਾ ਜਾਂਦੇ ਹਾਂ। ਗੁਰੂ ਕਹਿੰਦਾ ਹੈ ਕਿ ਹਰ ਵੇਲੇ ਭਗਵਾਨ ਨੂੰ ਯਾਦ ਰੱਖੋ। ਅਸੀਂ ਹਰ ਵੇਲੇ ਸ਼ੈਤਾਨ ਨੂੰ ਯਾਦ ਰੱਖਦੇ ਹਾਂ ਤੇ ਸ਼ੈਤਾਨਾਂ ਵਾਲੇ ਹੀ ਕੰਮ ਕਰਦੇ ਹਾਂ। ਗੁਰੂ ਦੇ ਸਿੱਖ ਬਣੋ ਤੇ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲੋ। ਅੱਜ ਵੀ ਸੌਰ ਜਾਊ ਤੇ ਆਉਣ ਵਾਲਾ ਸਮਾਂ ਵੀ ਸੌਰ ਜਾਊ। ਆਉਣ ਵਾਲੇ ਜਨਮ ਵਾਸਤੇ ਵੀ ਕੁਝ ਪੁੰਨ ਕਰਮ ਬੀਜ ਲਓ, ਤਾਂ ਜੋ ਕਿ ਜਨਮ ਕਿਸੇ ਚੰਗੇ ਘਰ ਹੋ ਸਕੇ। ਮਾੜੇ ਕਰਮ ਬੀਜਾਂਗੇ ਤਾਂ ਮਾੜੇ ਘਰ ਜਨਮ ਹੋਵੇਗਾ। ਮਾੜੇ ਘਰ ਵਿੱਚ ਜੰਮਣ ਤੋਂ ਬਾਅਦ ਜੀਵਨ ਕੈਸਾ ਹੋਵੇਗਾ, ਆਪ ਆਸੇ-ਪਾਸੇ ਝਾਤੀ ਮਾਰ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।